ਕੁਸ਼ਤੀਆਂ ਸ਼ੁਰੂ ਹੋ ਚੁੱਕੀਆਂ, ਸੰਗਤ ਦੂਰੋਂ ਦੂਰੋਂ ਆਈ ਹੋਈ ਹੈ। ਜਲਦੀ ਦੇ ਨਾਲ ਬੇਨਤੀ ਕਰਾਂਗੇ ਕਬੱਡੀ ਦੇ ਖਿਡਾਰੀਆਂ ਨੂੰ, ਉਹ ਗਰਾਊਂਡ ਵੱਲ ਜਲਦੀ ਆ ਜਾਣਗੇ। ਪਹਿਲਾ ਮੈਚ ਕਬੱਡੀ ਆਲ ਓਪਨ, ਜਲਦੀ ਦੇ ਨਾਲ ਟੀਮ ਜੰਡ ਸਾਹਿਬ ਦੀ ਖੇਡ ਮੈਦਾਨ ਦੇ ਵਿੱਚ ਆਵੇ।
ਮੀਤੂ ਪਹਿਲਵਾਨ ਗੁਰਮੀਤ ਬਾਜੇ ਕਿਆ ਪਹਿਲਵਾਨ ਦੀ ਕੁਸ਼ਤੀ ਹੋਣੇ ਜਾ ਰਹੀ ਹੈ।
ਉਸ ਤੋਂ ਬਾਅਦ ਜਿਹੜਾ ਮੁਕਾਬਲਾ ਮਾਝਾ ਤੇ ਦਸ਼ਮੇਸ਼ ਕਲੱਬ ਘਾਂਗੇ ਦਾ ਹੋਣਾ ਹੈ। ਘਾਂਗੇ ਵਾਲੋ ਤੁਸੀਂ ਵੀ ਆ ਜਾਓ ਭੱਜ ਕੇ, ਜੰਡ ਸਾਹਿਬ ਦੇ ਨਾਲ ਕੱਲੀ ਘਾਂਗਾ ਖੇਡੂਗੀ।
ਸਾਡਾ ਭਰਾ ਹਰਮੀਤ ਬਾਜੇ ਕਿਆ।
ਸਾਡੇ ਰੈਫਰੀ ਗੋਰਾ ਤੇ ਪੱਪੂ, ਗੋਰਾ ਮਹੰਤਾ ਗਰਾਊਂਡ ਦੇ ਵਿੱਚ ਆ ਗਏ ਆ ਤੇ ਨਾਲ ਪੱਪੂ ਵੀਰ ਹੈ। ਰੈਫਰਸ਼ਿਪ ਦੀਆਂ ਸੇਵਾਵਾਂ ਵੀਰਾਂ ਨੇ ਦੇਣੀਆਂ ਹੈ ਕਿ ਖੇਡਣੀ ਕਬੱਡੀ ਤੋਂ ਡਹਿਰੀ ਨਹੀਂ ਪਾਲੀ ਦਾ, ਉਹ ਬਾਅਦ ਵਿੱਚ ਛੱਡਣਾ ਪੈਂਦਾ ਨਿੱਘ ਰਜਾਈ ਦਾ।
ਇੱਧਰ ਵੀ ਵੀਰਾਂ ਦੀ ਕੁਸ਼ਤੀ ਹੋਣ ਜਾ ਰਹੀ ਹੈ ਪਹਿਲਵਾਨਾਂ ਦੀ। ਮਹਾਬਲੀ ਪਹਿਲਵਾਨ,
ਜੇਠ ਹਾੜ ਦੀਆਂ ਧੁੱਪਾਂ ਦੀ ਸਹਿਣੀ ਪੈਂਦੀ ਮਾਰ ਮਿੱਤਰਾ, ਬਣਨਾ ਸੌਖਾ ਨਹੀਂ ਕਬੱਡੀ ਦਾ ਸਟਾਰ ਮਿੱਤਰਾ, ਬਣਨਾ ਸੌਖਾ ਨਹੀਂ ਕਬੱਡੀ ਦਾ ਸਟਾਰ ਮਿੱਤਰਾ।
ਤਗੜੇ ਤਗੜੇ ਪਹਿਲਵਾਨ, ਪੰਜਾਬੀ ਗੱਭਰੂ ਸ਼ੇਰ ਦੀ ਕੁਸ਼ਤੀ
ਅੱਜ ਕਬੱਡੀ ਦੇ ਵੀ ਵੱਡੇ ਮੈਚ ਹੋਣੇ ਆ ਮੇਰੇ ਵੀਰੋ, ਔਰ ਪਹਿਲਵਾਨਾਂ ਦੇ ਜੋੜ ਜਿਹੜੇ ਆਪਾਂ ਵੇਖ ਰਹੇ ਕੁਸ਼ਤੀਆਂ ਹੋ ਰਹੀਆਂ।
ਦੇਖਦੇ ਹਾਂ ਕਿੰਨਾਂ ਦੀ ਪੰਡ ਲੱਗਦੀ ਹੈ।
ਸਾਡੇ ਰਮਨ ਕੁਮਾਰ ਬਿਜਲੀ ਵਾਲੇ ਉਹ ਵੀ ਵਿਸ਼ੇਸ਼ ਤੌਰ ਤੇ ਪਹੁੰਚ ਚੁੱਕੇ ਆ, ਜੀ ਆਇਆਂ ਨੂੰ ਆਖਾਂਗੇ।
ਇਹ ਦੋ ਕੁਸ਼ਤੀਆਂ ਚੱਲ ਰਹੀਆਂ ਹਨ।
ਸਾਡੇ ਸਾਰੇ ਸਤਿਕਾਰਯੋਗ ਵੀਰ ਨੇ। ਮੈਂ ਵੀ ਹਰਮੀਤ ਮੀਤੂ ਬਾਜੇ ਕੇ, ਮੁੰਡਾ ਕਹਿੰਦੇ ਭਾਰੀ ਸਰੀਰ ਦੇ ਵਿੱਚ ਹੈ, ਗੋਰਾ ਚਿੱਟਾ ਰੰਗ, ਟੈਟੂ ਫੜਵਾਇਆ ਮੁੰਡੇ ਦੇ ਕਹਿੰਦੇ ਡੌਲੇ ਦੇ ਉੱਪਰ।
ਬਾਜੇ ਕੇ ਮੀਤੂ ਪਹਿਲਵਾਨ ਬਾਜੇ ਕੇ ਗੁਰਮੀਤ।
ਇਧਰਲੇ ਪਾਸੇ ਦੇਖਾਂਗੇ ਵੀ ਰਾਜੂ ਦੇ ਨਾਲ ਕੁਸ਼ਤੀ ਚੱਲ ਰਹੀ ਹੈ, ਜ਼ੋਰ ਲੱਗਿਆ ਹੋਇਆ ਹੈ। ਲੈ ਵੀ ਮਾਝੇ ਦੀ ਟੀਮ ਮੰਗਲਵਾਰੀ ਤਿਆਰ ਕਰਕੇ ਜਲਦੀ ਆਪਾਂ ਜਿਹੜੀ ਗਰਾਊਂਡਾਂ ਨੂੰ ਲੈ ਆਵਾਂਗੇ। ਸੋ ਬੇਨਤੀ ਹੈ,
ਮਨਪ੍ਰੀਤ ਵੇਖ ਕੁਸ਼ਤੀ, ਉਹ ਕੁਸ਼ਤੀ ਵੇਖ ਕੁਸ਼ਤੀ।
ਹੈਲੋ ਹੈਲੋ, ਘਾਂਗੇ ਦੀ ਟੀਮ ਤੇ ਜੰਡ ਸਾਹਿਬ ਦੀਆਂ ਟੀਮਾਂ ਗਰਾਊਂਡ 'ਤੇ ਆ ਜਾਣ। ਪਹਿਲਾ ਮੈਚ ਕਬੱਡੀ ਆਲ ਓਪਨ, ਘਾਂਗਾ ਤੇ ਜੰਡ ਸਾਹਿਬ। ਗੁਰਮੀਤ ਕੁਮਾਰ ਸਾਡੇ ਮੰਗਲ ਭਲਵਾਨ ਜੀ ਬਾਜੀ ਕਹਿੰਦੇ, ਜਿਨ੍ਹਾਂ ਨੇ ਅੱਜ ਮਾਝੇ ਦੀ ਟੀਮ ਲੈ ਕੇ ਆਂਦੀ ਹੈ, ਤੇ ਗੁਰਵਿੰਦਰ ਸਾਡੇ ਭਰਾ ਨੇ ਜਿਹੜੀ ਟੀਮ ਜੰਡ ਸਾਹਿਬ ਦੀ ਲਿਆਂਦੀ ਹੈ।
ਤੇ ਮੈਂ ਬਾਬਾ ਫੁੰਮਣ ਸ਼ਾਹ ਲੱਗਿਆ ਹੈ, ਤੁਹਾਨੂੰ ਮੇਲਾ ਵੀ ਦਿਖਾਉਂਦੇ ਹਾਂ। ਦੇਖੋ ਬਾਬੇ ਫੁੰਮਣ ਸ਼ਾਹ ਦਾ ਮੇਲਾ
ਜਲਦੀ ਦੇ ਨਾਲ ਮੁੰਡਿਓ ਖੇਡ ਮੈਦਾਨ ਦੇ ਵਿੱਚ ਆਓ, ਘਾਂਗਾ ਤੇ ਜੰਡ ਸਾਹਿਬ।
ਜਲਾਲਾਬਾਦ ਟਵਾਣਿਆਂ ਵਾਲਾ ਮੋੜ ਤੇ ਮੇਲਾ ਲੱਗਦਾ ਹੈ,
ਬੜਾ ਵਧੀਆ ਮੁਕਾਬਲਾ ਪਹਿਲਵਾਨਾਂ ਦੇ ਦਰਮਿਆਨ ਵਿੱਚ ਕੱਲ੍ਹ ਚੜੇਵਾਲ ਦੀ ਧਰਤੀ ਤੇ ਮੇਰੇ ਵੀਰੋ ਪਹਿਲਵਾਨਾਂ ਦੇ ਦਰਮਿਆਨ ਵੱਡੇ ਮੁਕਾਬਲੇ ਹੋਏ, ਕੁਸ਼ਤੀਆਂ ਕਰਵਾਈਆਂ ਗਈਆਂ ਕੱਲ੍ਹ ਚੜੇਵਾਲ ਪਿੰਡ ਦੇ ਵਿੱਚ, ਔਰ ਕਬੱਡੀ ਦਾ ਵੀ ਕਹਿੰਦੇ ਵਧੀਆ ਟੂਰਨਾਮੈਂਟ ਕੱਲ੍ਹ ਚੜੇਵਾਲ ਦੀ ਧਰਤੀ ਤੇ ਹੋਇਆ।
ਬਹੁਤ ਭਾਰੀ ਮੇਲਾ ਲੱਗਦਾ ਹੈ। ਕੁਸ਼ਤੀ ਚੱਲ ਰਹੀ ਹੈ।
ਅੱਜ ਜਲਾਲਾਬਾਦ ਦੇ ਵਿੱਚ ਆਏ ਹੋਏ ਆ, ਬਹੁਤ ਵਧੀਆ ਮੁਕਾਬਲੇ ਕਬੱਡੀ ਦੇ ਵੀਰ ਕਰਵਾਉਂਦੇ ਆ ਔਰ ਕੁਸ਼ਤੀਆਂ ਵੀ ਕਰਵਾ ਰਹੇ ਆ। ਤਹਿ ਦਿਲੋਂ ਧੰਨਵਾਦ ਕਰਾਂਗੇ ਸਾਡੇ ਸਤਿਕਾਰਯੋਗ ਸਰਪੰਚ ਸਾਹਿਬ ਜੀ, ਸਮੁੱਚੀ ਗ੍ਰਾਮ ਪੰਚਾਇਤ, ਔਰ ਬੇਨਤੀ ਕਰਦੇ ਆ ਵੀ ਟੀਮਾਂ ਜਲਦੀ ਗਰਾਊਂਡ 'ਤੇ ਆ ਜਾਣ।
ਮਨੀ ਉਹ ਓ ਮੀਤੂ ਤੁੰਨ ਕੇ ਰੱਖ ਤੂੰ।
ਲੈ ਵੀ ਹਰਮੀਤ ਮੀਤੂ ਬਾਜੇ ਕਹਿੰਦਾ ਸਨਮਾਨ ਤੇਰਾ ਵੀ ਵੱਡਾ ਹੋਇਆ ਹੈ। ਕਹਿੰਦੇ ਕਾਂਟੇ ਵਾਲੀ ਕੁਸ਼ਤੀ ਚੱਲ ਰਹੀ ਹੈ ਖੇਡ ਮੈਦਾਨ ਦੇ ਅੰਦਰ। ਵੈਦ ਪ੍ਰਕਾਸ਼ ਜੀ ਸਾਡੇ ਸਰਪੰਚ ਸਾਹਿਬ ਵੇਦ ਪ੍ਰਕਾਸ਼ ਜੀ ਦਾ ਧੰਨਵਾਦ ਕਰਾਂਗੇ। ਬਹੁਤ ਵਧੀਆ ਉਪਰਾਲੇ ਕਰਕੇ ਵੱਡਾ ਮੇਲਾ ਇਸ ਸਾਲ ਕਰਵਾਉਂਦੇ ਆ ਔਰ ਵਧੀਆ ਨਾਮੀ ਖਿਡਾਰੀ ਆਉਂਦੇ ਆ। ਇਸ ਸਾਲ ਕਹਿੰਦੇ ਇਨਾਮ ਦੇ ਵਿੱਚ ਵਾਧਾ ਹੋਇਆ। ਫਸਟ ਇਨਾਮ 21,000 ਤੇ ਸੈਕੰਡ ਇਨਾਮ ਜਿਹੜਾ 15,000 ਦਿੱਤਾ ਜਾਣਾ ਮੇਰੇ ਵੀਰੋ। ਕਬੱਡੀ ਆਲ ਓਪਨ ਦੀਆਂ ਟੀਮਾਂ। ਲੈ ਵੀ ਮੀਤੂ ਬਾਜੇ ਕੇ ਤੇ ਰਾਜੂ ਦੇ ਦਰਮਿਆਨ ਕੁਸ਼ਤੀ ਸਿਰੇ ਦੀ ਚੱਲ ਰਹੀ ਹੈ ਦੋਸਤੋ। ਜਿੰਨੀ ਵੀ ਸੰਗਤ ਅੱਜ ਦੇ ਮੇਲੇ ਤੇ ਆਈ ਹੈ, ਸਾਰੀ ਸੰਗਤ ਦਾ ਧੰਨਵਾਦ ਹੈ, welcome ਹੈ, ਜੀ ਆਇਆਂ ਨੂੰ ਆਖਾਂਗੇ। ਲੈ ਵੀ ਬਾਜੇ ਕੇ ਵਾਲਿਆ ਮੁੰਡਾ ਭਾਰੀ ਪੈ ਗਿਆ ਹੈ। ਸਾਡੇ ਕੇਵਲ ਕੰਬੋਜ ਜੀ ਵੀ ਵਿਸ਼ੇਸ਼ ਤੌਰ ਤੇ ਪਹੁੰਚ ਚੁੱਕੇ ਆ, ਜੀ ਆਇਆਂ ਨੂੰ ਆਖਦੇ ਆ। ਇਧਰਲੇ ਪਾਸੇ ਬਾਜੇ ਕੇ ਵਾਲੇ ਦੀ ਧੌਣ ਤੇ ਦੇਖ ਲੈ ਵੀ ਮੁੰਡੇ ਨੇ ਗੋਡਾ ਰੱਖਿਆ ਹੋਇਆ ਹੈ, ਆਓ ਵਕਤ ਪਾਇਆ ਹੋਇਆ ਹੈ। ਕਾਂਟੇ ਵਾਲੀ ਕੁਸ਼ਤੀ ਖੇਡ ਮੈਦਾਨ ਦੇ ਵਿੱਚ ਚੱਲ ਰਹੀ ਹੈ ਤੇ ਸਾਹਮਣੇ ਦੇਖਣਾ ਵੀ ਰਾਜੂ ਨੇ ਵਕਤ ਪਾ ਲਿਆ ਹੈ। ਬਾਬਾ ਘੁੰਮਣ ਸ਼ਾਹ ਦੀ ਯਾਦ ਦੇ ਵਿੱਚ ਮੇਲਾ ਮੇਰੇ ਵੀਰੋ, ਇੱਕ ਵੱਡਾ ਸਾਰਾ ਜੈਕਾਰਾ ਲਾਵਾਂਗੇ ਤੇ ਜੈਕਾਰੇ ਦਾ ਜਵਾਬ ਜੈਕਾਰੇ ਚ ਆਉਣਾ ਚਾਹੀਦਾ ਹੈ। ਧੰਨ ਧੰਨ ਬਾਬਾ ਘੁੰਮਣ ਸ਼ਾਹ ਮਹਾਰਾਜ ਕੀ ਸਦਾ ਹੀ ਜੈ, ਸਦਾ ਹੀ ਜੈ। ਬਾਬਾ ਘੁੰਮਣ ਸ਼ਾਹ ਜੀ ਮਹਾਰਾਜ ਦੀ ਯਾਦ ਦੇ ਵਿੱਚ ਵੱਡਾ ਮੇਲਾ ਮੇਰੇ ਵੀਰ ਆਏ ਸਾਲ ਸਾਡੇ ਪ੍ਰਬੰਧਕ ਵੀਰ ਜਲਾਲਾਬਾਦ ਦੀ ਧਰਤੀ ਤੇ ਕਰਵਾਉਂਦੇ ਆ। ਮੈਂ ਤਹਿ ਦਿਲੋਂ ਧੰਨਵਾਦ ਕਰਦਾ ਸਮੁੱਚੇ ਪ੍ਰਬੰਧਕ ਵੀਰਾਂ ਦਾ, ਸਮੁੱਚੀ ਗ੍ਰਾਮ ਪੰਚਾਇਤ ਦਾ, ਔਰ ਸੰਗਤ ਵੀ ਕਹਿੰਦੇ ਦੂਰੋਂ ਦੂਰੋਂ ਆਉਂਦੀ ਹੈ, ਇਲਾਕੇ ਦੇ ਵਿੱਚੋਂ ਵੀ ਸੰਗਤ ਆਉਂਦੀ ਹੈ ਤੇ ਦੂਰੋਂ ਦੂਰੋਂ ਵੀ ਸੰਗਤ ਆਉਂਦੀ ਹੈ ਮੇਰੇ ਵੀਰੋ। ਸਾਰੀ ਸੰਗਤ ਸੋਨੀ ਘਾਗਾ ਗਰਾਊਂਡ ਦੇ ਵਿੱਚ ਆਵੇ, ਟੀਮ ਘਾਗੇ ਦੀ ਗਰਾਊਂਡ ਤੇ ਜਲਦੀ ਆਵੇਗੀ, ਜਲਦੀ ਦੇ ਨਾਲ। ਘਾਂਗੇ ਦੀ ਟੀਮ ਤੇ ਜੰਡ ਸਾਹਿਬ ਦੀ ਟੀਮ ਦਾ ਮੈਚ ਹੋਣਾ ਹੈ। ਟੀਮਾਂ ਗਰਾਊਂਡ ਦੇ ਵਿੱਚ ਜਲਦੀ ਆਉਣਗੀਆਂ। ਘਾਂਗਾ ਤੇ ਜੰਡ ਸਾਹਿਬ ਮੁਕਾਬਲਾ ਖੇਡਿਆ ਜਾਣਾ ਮੇਰੇ ਵੀਰੋ, ਘਾਂਗਾ ਤੇ ਜੰਡ ਸਾਹਿਬ ਦਾ। ਲੈ ਵੀ ਬਾਜੇ ਵਾਲਾ ਕਹਿੰਦੇ ਬੱਤ ਪਾਈ ਫਿਰਦਾ ਹੈ, ਵੱਡੀ ਗੁਰਜ ਦੇ ਨਾਲ ਸਨਮਾਨ ਹੋਇਆ ਤੇ ਆਓ ਕੁਸ਼ਤੀ ਸਮਾਪਤ ਹੋ ਗਈ ਹੈ।
ਲੈ ਗਿਆ ਮੀਤੂ ਪਹਿਲਵਾਨ।
ਕੁਲਵੀਰ ਮਾਮੂ ਜੋਈਆ ਤੇ ਨਾਲ ਲਵਪ੍ਰੀਤ ਮੇਰੇ ਵੀਰੋ ਜਲਾਲਾਬਾਦ ਪਹਿਲਵਾਨ ਪੱਪੂ ਜੀ, ਦੱਸੋ ਕਿਹੜਾ ਜਿੱਤ ਗਿਆ ਇਹਨਾਂ ਦੇ ਵਿੱਚੋਂ? ਲਵਪ੍ਰੀਤ ਜਲਾਲਾਬਾਦ ਜੇਤੂ ਆ ਵੀ, ਕਰਿਓ ਮਾਣ ਸਨਮਾਨ। ਸਾਰੀ ਸੰਗਤ ਨੂੰ ਬੇਨਤੀ ਹੈ, ਜਿੰਨਾ ਵੀ ਕਰ ਸਕਦੇ ਹੋ ਭਲਵਾਨਾਂ ਦਾ। ਆਹ ਕੁਸ਼ਤੀ ਕਹਿੰਦੇ ਸਿਰੇ ਦੀ ਚੱਲ ਰਹੀ ਹੈ ਖੇਡ ਮੈਦਾਨ ਦੇ ਵਿੱਚ, ਵੱਡਾ ਮੁਕਾਬਲਾ ਮੇਰੇ ਵੀਰੋ। ਮੰਦਰ ਭਲਵਾਨ ਕੌੜੀ ਖਾਨੇ ਦੇ ਨਾਲ ਵੀ ਕੁਸ਼ਤੀਆਂ ਘੁਲੀਆਂ ਕੁਲਵੀਰ ਭਲਵਾਨ ਮਾਮੂ ਜੋਈਏ ਨੇ ਮੇਰੇ ਵੀਰੋ। ਆਓ ਇਲਾਕੇ ਦਾ ਮਾਣ ਹੈ, ਆਓ ਖੇਡ ਮੈਦਾਨ ਦੇ ਵਿੱਚ ਕਹਿੰਦੇ ਵਕਤ ਪਾਇਆ ਹੋਇਆ ਹੈ। ਮੀਤੂ ਬਾਜੇ ਕੇ, ਹਰਮੀਤ ਸਿੰਘ ਮੀਤੂ ਬਾਜੇ ਕੇ ਵਾਲਾ। ਓ ਬੱਲੇ ਬੱਲੇ ਬੱਲੇ, ਮਾਰ ਦੋ ਤਾੜੀ, ਇਹ ਨਜ਼ਾਰਾ ਆ ਰਿਹਾ। ਲੈ ਵੀ ਦਰਸ਼ਕ ਵੀਰੋ, ਭਲਵਾਨਾਂ ਦਾ ਵੀ ਹੌਸਲਾ ਵਧਾਉਣਾ ਹੈ। ਸੋ ਟੀਮਾਂ ਕਬੱਡੀ ਆਲ ਓਪਨ। ਹਰਜੀਤ ਸ਼ਾਕਾ ਵੀ ਕਹਿੰਦੇ ਮੋਠਾਂ ਵਾਲੀਆ ਮੁੰਡਾ ਆਇਆ ਹੋਇਆ ਹੈ ਅੱਜ ਦੇ ਮੇਲੇ ਤੇ। ਗੱਲ ਵੱਡੀ ਬਣਨੀ ਹੈ, ਖੇਡਿਆ ਕੈਨੇਡਾ ਮੇਰੇ ਵੀਰੋ, ਅੰਤਰਰਾਸ਼ਟਰੀ ਕਬੱਡੀ ਖਿਡਾਰੀ ਹਰਜੀਤ ਸਿੰਘ ਸ਼ਾਕਾ ਮੋਠਾਂ ਵਾਲੀਆ, ਉਹਦੇ ਦਰਸ਼ਨ ਵੀ ਤੁਹਾਨੂੰ ਕਰਵਾਵਾਂਗੇ। ਸੋਨੀ ਘਾਗਾ, ਘੋੜਾ ਘਾਗਾ, ਮੁੰਡੇ ਬਹੁਤ ਵਧੀਆ ਟੀਮ ਲੈ ਕੇ ਆਏ ਹੋਏ ਆ। ਸੋ ਬੇਨਤੀ ਹੈ, ਜਲਦੀ ਦੇ ਨਾਲ ਜੰਡ ਸਾਹਿਬ ਤੇ ਘਾਗਾ ਗਰਾਊਂਡ ਦੇ ਵਿੱਚ ਜਲਦੀ ਆਉਣਗੇ। ਜੰਡ ਸਾਹਿਬ ਤੇ ਘਾਗਾ ਵਕਤ ਪਾਇਆ ਹੋਇਆ ਹੈ। ਉਹ ਬੱਲੇ ਬੱਲੇ ਹੋਈ ਪਈ ਹੈ, ਕਮਾਲ ਦੀ ਖੇਡ। ਆਓ ਵੇਖ ਲੈ ਵੀ ਭਲਵਾਨੀ, ਬਾਜੇ ਕੇ ਵਾਲੇ ਨੇ ਕਹਿੰਦੇ ਦਾਅ ਲਾਇਆ ਹੋਇਆ ਹੈ। ਬਾਜੇ ਕੇ ਵਾਲਾ ਵਕਤ ਪਾਈ ਫਿਰਦਾ ਹੈ। ਬਾਜੇ ਕੇ ਵਾਲਾ ਕਹਿੰਦੇ ਐਨ ਸਿਰਾ ਕਰਾਈ ਆਉਂਦਾ ਮੇਰੇ ਮਿੱਤਰੋ। ਰਾਜੂ ਦੇ ਨਾਲ ਚੋਟੀ ਦੀ ਟੱਕਰ, ਸਿਰੇ ਦਾ ਮੁਕਾਬਲਾ। ਪਰਮੀਤ ਸਿੰਘ ਮੀਤੂ ਬਾਜੇ ਕੇ ਤੇ ਰਾਜੂ ਲਾਧੂ ਕੀ।
ਓਕੇ
ਆਓ ਬੱਲੇ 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 ਬਈ ਵਾਹ, ਦੱਸੋ ਵੀ।
ਠੀਕ ਹੈ, ਠੀਕ ਹੈ, ਠੀਕ ਹੈ, ਯੈਸ।